ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ 4 ਦੇ ਮਲਟੀਪਲ, ਦੋ ਕੁੰਡੇ ਵਾਧੂ ਲੈਣੇ, ਜਿਵੇਂ 4 4 4, ਲਾਸਟ ਤੇ ਦੋ ਕੁੰਡੇ ਵਾਧੂ ਰੱਖਾਂਗੇ ਡਿਜ਼ਾਈਨ ਨੂੰ ਸੈੱਟ ਕਰਨ ਲਈ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ। ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਆਪਾਂ ਇੱਕ ਵਾਰ ਸਿੱਧੀ ਸਿਲਾਈ ਬਣਾਵਾਂਗੇ, ਸਿਰਫ ਇੱਕ ਵਾਰ ਬਣਾਵਾਂਗੇ। ਉਸ ਤੋਂ ਬਾਅਦ ਆਪਣਾ ਡਿਜ਼ਾਈਨ ਆ ਜਿਹੜਾ ਸ਼ੁਰੂ ਹੋਊਗਾ, ਠੀਕ ਹੈ। ਦੋ ਸਲਾਈਆਂ ਦਾ ਡਿਜ਼ਾਈਨ। ਬਾਰਡਰ ਬਣਾਉਣ ਤੋਂ ਬਾਅਦ ਇਹ ਸਿਲਾਈ ਤੁਸੀਂ ਸਿਰਫ ਇੱਕ ਵਾਰ ਬਣਾਉਣੀ ਹੈ। ਫਾਊਂਡੇਸ਼ਨ ਰੋ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਬੇਸਿਕ ਰੋ ਵੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਡਿਜ਼ਾਈਨ ਦੀਆਂ ਦੋ ਸਲਾਈਆਂ ਚੱਲਣਗੀਆਂ, ਵਾਰ-ਵਾਰ ਆਪਾਂ ਉਹੀ ਦੋ ਸਲਾਈਆਂ ਨੂੰ ਰਿਪੀਟ ਕਰਦੇ ਜਾਣਾ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਸਕੀਵੀ ਬਲਾਊਜ਼, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬਣਾਈ ਦਾ ਕੰਮ ਜਾਣਦੇ ਹੋ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਸਿੱਧੇ ਪਾਸੇ ਤੋਂ ਫਾਊਂਡੇਸ਼ਨ ਰੋ ਆਪਣੀ ਜਿਹੜੀ ਕੰਪਲੀਟ ਹੋ ਗਈ, ਠੀਕ ਹੈ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ ਤੁਹਾਡੀ ਆਪਣੀ ਮਰਜ਼ੀ। ਥ੍ਰੈਡ ਕੀਤਾ ਪਿੱਛੇ, ਉਲਟੀ ਸਾਈਡ ਤੋਂ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਸਾਰੀ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ। ਦੂਸਰੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, 1 2। ਥ੍ਰੈਡ ਹੁਣ ਆਪਾਂ ਪਿੱਛੇ ਕਰਾਂਗੇ, ਠੀਕ ਹੈ। ਹੁਣ ਦੇਖੋ ਜਿਹੜੇ ਆਪਣੇ ਇਹ ਦੋ ਕੁੰਡੇ ਆ, ਇੱਕ ਆਪਣਾ ਇਹ ਕੁੰਡਾ ਉਲਟਾ, ਇੱਕ ਇਹ, ਠੀਕ ਹੈ। ਜਿਹੜਾ ਇਹਨਾਂ ਦੇ ਇਸ ਤਰ੍ਹਾਂ ਵਿੱਚ ਇਸ ਤਰ੍ਹਾਂ ਥ੍ਰੈਡ ਹੈ ਇਹ ਦੇਖੋ, ਹੁਣ ਇੱਕ ਉਲਟਾ ਕੁੰਡਾ ਇੱਧਰ ਰਹਿ ਗਿਆ, ਇੱਕ ਇੱਧਰ। ਜਿਹੜਾ ਇਹ ਥ੍ਰੈਡ ਇਹਨੂੰ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ। ਫਿਰ ਜਿਹੜੇ ਇਹ ਦੋ ਕੁੰਡੇ ਇਹਨਾਂ ਨੂੰ ਆਪਾਂ ਬਣਾ ਲਾਂਗੇ ਸਿੱਧੇ ਇਸ ਤਰ੍ਹਾਂ। ਦੇਖੋ, 1, 2। ਹੁਣ ਜਿਹੜਾ ਆਪਾਂ ਕੁੰਡਾ ਸਲਿੱਪ ਕੀਤਾ ਸੀ, ਇਹ ਕੁੰਡਿਆਂ ਦੇ ਆਪਾਂ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਇਹ ਦੋ ਕੁੰਡੇ ਉਲਟੇ, ਜਿਹੜਾ ਇਸ ਤਰ੍ਹਾਂ ਵਿੱਚ ਥ੍ਰੈਡ ਹੈ ਇਹ ਵਾਲਾ ਦੇਖੋ, ਇਹਨੂੰ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡੇ ਸਿੱਧੇ ਬਣਾ ਲੈਣੇ ਆ, 1, 2। ਫਿਰ ਇਹ ਸਲਿੱਪ ਕੀਤਾ ਕੁੰਡਾ ਜਿਹੜਾ ਉਠਾਇਆ ਸੀ ਆਪਾਂ, ਇਹਨਾਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਉਸੇ ਤਰ੍ਹਾਂ ਇਹ ਥ੍ਰੈਡ ਨੂੰ ਚੱਕਾਂਗੇ, ਇਸ ਤਰ੍ਹਾਂ ਸਲਿੱਪ ਕਰਾਂਗੇ, ਇਹ ਦੋਨੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, 1, 2। ਸਲਿੱਪ ਕੀਤਾ ਕੁੰਡਾ ਇਹਨਾਂ ਦੇ ਉੱਪਰ ਦੀ ਸੁੱਟ ਦੇਣਾ। ਨਾ ਤਾਂ ਆਪਣਾ ਇੱਥੇ ਕੋਈ ਕੁੰਡਾ ਘਟਦਾ ਤੇ ਨਾ ਹੀ ਵੱਧਦਾ, ਠੀਕ ਹੈ। ਫਿਰ ਦੋ ਕੁੰਡੇ ਉਲਟੇ, 1, 2। ਥ੍ਰੈਡ ਕਰਾਂਗੇ ਪਿੱਛੇ, ਉਸੇ ਤਰ੍ਹਾਂ ਹੀ ਥ੍ਰੈਡ ਨੂੰ ਉਠਾਵਾਂਗੇ, ਦੋ ਕੁੰਡੇ ਬਣਾਵਾਂਗੇ ਫਿਰ ਜਿਹੜੇ ਇਹ ਸਿੱਧੇ। ਫਿਰ ਇਹ ਕੁੰਡਾ ਜਿਹੜਾ ਆਪਾਂ ਸਲਿੱਪ ਕੀਤਾ ਸੀ, ਇਹ ਕੁੰਡਿਆਂ ਦੇ ਉੱਪਰ ਦੀ ਸੁੱਟਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਉਠਾਵਾਂਗੇ ਇਸ ਤਰ੍ਹਾਂ, ਇਹ ਦੋ ਕੁੰਡੇ ਬਣਾਵਾਂਗੇ ਸਿੱਧੇ, 1, 2। ਜਿਹੜਾ ਕੁੰਡਾ ਆਪਾਂ ਸਲਿੱਪ ਕੀਤਾ ਹੈ, ਦੋ ਕੁੰਡਿਆਂ ਦੇ ਆਪਾਂ ਉੱਪਰ ਦੀ ਸੁੱਟਣਾ ਇਸ ਤਰ੍ਹਾਂ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ, ਇੱਕ ਸਿਲਾਈ ਉਲਟੇ ਪਾਸੇ ਤੋਂ ਕੰਪਲੀਟ ਹੋ ਗਈ ਸੀ, ਦੂਸਰੀ ਸਿਲਾਈ ਸਿੱਧੇ ਪਾਸੇ ਤੋਂ। ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਦੁਬਾਰਾ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ। ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲੀ ਸਿਲਾਈ ਡਿਜ਼ਾਈਨ ਦੀ ਉਲਟੀ ਸਾਈਡ ਤੋਂ ਦੁਬਾਰਾ ਸ਼ੁਰੂ ਹੋ ਗਈ। ਸਾਰੀ ਸਿੱਧੀ ਬਣਾ ਕੇ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ।
ਸਾਰੀ ਸਿਲਾਈ ਸਿੱਧੀ ਬਣਾਵਾਂਗੇ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਹੁਣ ਫੇਰ ਆਪਾਂ ਸਿੱਧੀ ਸਾਈਡ ਤੇ ਆ ਗਏ, ਦੂਸਰੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ, ਦੋ ਸਲਾਈਆਂ ਦਾ ਡਿਜ਼ਾਈਨ ਆ। ਥ੍ਰੈਡ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਹੁਣ ਇਹ ਦੋ ਕੁੰਡੇ ਆ, ਜਿਹੜਾ ਇਸ ਤਰ੍ਹਾਂ ਆਪਾਂ ਨੂੰ ਇਹ ਥ੍ਰੈਡ ਦਿਖਾਈ ਦਿੰਦਾ ਦੋਨਾਂ ਕੁੰਡਿਆਂ ਦੇ ਵਿਚਾਲੇ, ਇਹਨੂੰ ਸਲਿੱਪ ਕਰਾਂਗੇ। ਫਿਰ ਇਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਬਣਾਵਾਂਗੇ ਸਿੱਧੇ, 1, 2, ਇਸ ਤਰ੍ਹਾਂ। ਸਲਿੱਪ ਕੀਤਾ ਕੁੰਡਾ ਇਹਨਾਂ ਦੇ ਉੱਪਰ ਦੀ ਸੁੱਟ ਦੇਣਾ, ਦੇਖੋ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਇਹ ਦੋ ਕੁੰਡਿਆਂ ਦੇ ਵਿਚਾਲੇ ਇਸ ਤਰ੍ਹਾਂ ਥ੍ਰੈਡ ਦਿਖਾਈ ਦਿੰਦਾ ਆਪਾਂ ਨੂੰ, ਇਹਨੂੰ ਸਲਿੱਪ ਕਰਾਂਗੇ, ਦੋ ਕੁੰਡੇ ਬਣਾਵਾਂਗੇ ਸਿੱਧੇ, 1, 2। ਸਲਿੱਪ ਕੀਤਾ ਕੁੰਡਾ ਇਹਨਾਂ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਥ੍ਰੈਡ ਨੂੰ ਆਪਾਂ ਇਹਨੂੰ ਸਲਿੱਪ ਕਰਾਂਗੇ ਜਿਹੜਾ ਇਹ ਦੋ ਕੁੰਡਿਆਂ ਦੇ ਵਿਚਾਲੇ ਦਿਖਾਈ ਦਿੰਦਾ। ਫਿਰ ਆਪਾਂ ਇਸ ਤਰ੍ਹਾਂ ਦੋਨੇ ਕੁੰਡੇ ਸਿੱਧੇ ਬਣਾ ਲੈਣੇ ਆ। ਸਲਿੱਪ ਕੀਤਾ ਕੁੰਡਾ ਇਹਨਾਂ ਦੋਨਾਂ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ। ਇਹ ਥ੍ਰੈਡ ਨੂੰ ਆਪਾਂ ਉਠਾ ਲੈਣਾ ਸਿਲਾਈ ਤੇ, ਇਹ ਦੋਨੇ ਕੁੰਡੇ ਬਣਾ ਲੈਣੇ ਆ ਸਿੱਧੇ, 1, 2। ਫਿਰ ਆਪਾਂ ਜਿਹੜਾ ਇਹ ਥ੍ਰੈਡ ਸੀ ਉਠਾਇਆ, ਇਹ ਦੋ ਕੁੰਡਿਆਂ ਦੇ ਉੱਪਰ ਦੀ ਆਪਾਂ ਸੁੱਟ ਦੇਣਾ ਇਸ ਤਰ੍ਹਾਂ।
ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਇਹ ਥ੍ਰੈਡ ਨੂੰ ਉਠਾ ਲੈਣਾ। ਦੋ ਕੁੰਡੇ ਬਣਾਵਾਂਗੇ ਆਪਾਂ ਸਿੱਧੇ, 1, 2। ਜਿਹੜਾ ਥ੍ਰੈਡ ਉਠਾਇਆ ਸੀ ਇਹਨੂੰ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਪਾਸ ਕਰ ਦੇਣਾ, ਠੀਕ ਹੈ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਦੇਖੋ, ਦੋ ਵਾਰ ਮੈਂ ਤੁਹਾਨੂੰ ਡਿਜ਼ਾਈਨ ਰਿਪੀਟ ਕਰਕੇ ਦਿਖਾਤਾ। ਜਦੋਂ ਅੱਗੇ ਆਪਾਂ ਇਸ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਬਣਦਾ ਜਾਂਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਤੁਸੀਂ ਵੀ ਜ਼ਰੂਰ ਅਪਲਾਈ ਕਰਕੇ ਦੇਖਿਓ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਬਣਾ ਸਕਦੇ ਹਾਂ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।